ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ Punjabi ਤੋਂ ਕੰਗਾਲ।
ਕਿਆ ਬਾਤ!
ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ।
ਹਾਏ ਹਾਏ, ਕਿਆ ਬਾਤ!
ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ
ਦੇਣੀ।
ਮੇਰੀ ਕੱਲ ਪਰਸੋਂ ਜੋ ਵੀ ਇੰਟਰਵਿਊ ਆਈ ਹੈ, ਤੁਸੀਂ ਦੇਖਿਆ ਹੋਣਾ ਮੇਰਾ ਮਾਫੀਨਾਮਾ। ਸੋ ਜੋ ਕੁਝ ਮੈਂ ਮਹਿਸੂਸ ਕੀਤਾ ਹੈ ਇਹਨਾਂ ਦਿਨਾਂ ਦੇ ਵਿੱਚ, ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ, ਮੈਨੂੰ ਸਾਡੇ ਬਾਹਰ ਦੇ ਪ੍ਰਮੋਟਰਾਂ ਨੇ ਕਿਹਾ, ਯਾਰ ਕੁਝ ਇਸ ਤਰ੍ਹਾਂ ਦਾ ਉਹ ਕਰਨਾ ਹੈ। ਮੈਂ ਕਿਹਾ, ਯਾਰ ਕੀ ਕਰਨਾ ਹੈ? ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗੀ। ਮੈਂ ਫਿਰ ਮਾਫੀ ਕਿਸ ਗੱਲ ਦੀ ਹੈ? ਕਹਿੰਦੇ ਜਿਹੜਾ ਹੋਇਆ ਸੀ ਉਹ ਕਾਂਡ ਹੋਇਆ ਸੀ, ਵੈਂਕੂਵਰ ਦੀ ਸਟੇਜ ਤੇ ਹੋਇਆ ਸੀ। ਮੈਂ ਕਿਹਾ ਵੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ, ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ, ਉਹ ਮੇਰੇ ਅੱਗੇ ਮੁਰਦਾਬਾਦ ਬੁਲਾਉਂਦੇ ਰਹੇ। ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਨਾ, ਜਿਹੜੀ ਖਤਰਨਾਕ ਹੁੰਦੀ, ਫਿਰ ਮੇਰੇ ਮੂੰਹ ਚੋਂ ਨਿਕਲਿਆ ਕੁਛ। ਹਾਲਾਂਕਿ ਗਾਲ ਨਹੀਂ ਸੀ ਉਹ, ਬੱਤੀ ਨੂੰ ਗਾਲ ਨਹੀਂ ਕਹਿੰਦੇ। ਮਾਵਾਂ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਣੇ ਲੜਦੇ। ਬੱਤੀ, ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ Punjabi ਤੋਂ ਕੰਗਾਲ।
ਕਿਆ ਬਾਤ!
ਖਾ ਜੇ ਜੰਦਰਾ ਜਦੋਂ ਜੰਗਾਲ ਤੇ ਬੱਤੀ ਦੇਣੀ ਪੈਂਦੀ ਹੈ।
ਹਾਏ ਹਾਏ, ਕਿਆ ਬਾਤ!
ਸਾਧੂ ਸੰਤ ਸੇਕਦੇ ਧੂਣੇ, ਨਾ ਕੋਈ ਜਾਦੂ ਨਾ ਕੋਈ ਟੂਣੇ, ਜਿਹਨੂੰ ਲੜਦੇ ਹੋਣ ਚਲੂਣੇ ਤੇ ਬੱਤੀ।
ਦੇਣੀ।
ਇਹ ਤਾਂ ਗਾਲ ਨਹੀਂ ਹੈ, ਇਹ ਗਾਲ ਨਹੀਂ ਹੈ। ਬੱਚੇ ਜਿਹੜੇ ਮਾਵਾਂ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀਗੀਆਂ, ਪਰ ਉਹਨਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਗਾਲਾਂ ਉਹ ਜੋ ਜਿਹੜੀਆਂ ਉਹਨਾਂ ਨੇ ਕੱਢੀਆਂ, ਉਹ ਤਾਂ ਮਹਿਸੂਸ ਹੀ ਨਹੀਂ ਕੀਤੀ ਉਹਨਾਂ ਨੇ। ਜੋ ਵੀ ਗੱਲ ਹੋਈ ਸੀ ਉਸ ਵੇਲੇ, ਫਿਰ ਉਸ ਤੋਂ ਬਾਅਦ ਫਿਰ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਯਾਰ ਮਾਫੀ ਮੰਗਣੀ ਹੈ ਤੇ ਫਿਰ ਮਾਫੀ ਕਿਸ ਤਰ੍ਹਾਂ ਮੰਗੀਏ? ਕਹਿੰਦੇ ਜੀ ਤੁਸੀਂ ਉਹਦੇ ਤੇ ਆਪਣਾ ਉਹਦੇ ਤੇ ਮੰਗ। ਮੈਂ ਤਾਂ ਕਿਹਾ ਦੂਜੇ ਦਿਨ ਹੀ ਵੀ ਮੈਂ ਮਾਫੀ ਮੰਗ ਲਈ ਸੀ ਐਡਮਿੰਟਨ ਦੇ ਸ਼ੋਅ ਦੇ ਵਿੱਚ। ਵੈਂਕੂਵਰ ਤੋਂ ਬਾਅਦ ਦੂਜੇ ਦਿਨ ਸਾਡਾ ਜਿਹੜਾ ਸ਼ੋਅ ਸੀਗਾ, ਵੈਂਕੂਵਰ ਦੇ ਸ਼ੋਅ ਦੇ ਵਿੱਚ ਮੈਂ ਮਾਫੀ ਮੰਗ ਲਈ ਸੀ ਹੱਥ ਜੋੜ ਕੇ ਕਿ ਯਾਰ ਜੋ ਕੱਲ ਹੋਇਆ ਨਾ, ਮੈਨੂੰ ਚੰਗਾ ਨਹੀਂ ਲੱਗਿਆ, ਪਤਾ ਨਹੀਂ ਇੱਕ ਹੋਣੀ ਸੀ, ਐਕਚੁਅਲੀ ਚ ਹੋਣੀ ਹੁੰਦੀ, ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ। ਇਹ ਹੋਣੀਆਂ ਹੁੰਦੀਆਂ ਬਾਬਾ ਜੀ, ਕਿਸੇ ਦੇ ਮੂੰਹ ਚੋਂ ਨਿਕਲਦੇ ਸੀ ਬੋਲ, ਮੇਰੇ ਲਈ ਹੋਣਾ ਸੀਗਾ, ਉਹਨਾਂ ਤੋਂ ਵੀ ਹੋਣਾ ਸੀ, ਮੇਰੇ ਤੋਂ ਵੀ ਹੋਣਾ ਸੀ, ਦੋਨਾਂ ਤੋਂ ਗਲਤੀ ਹੋਈ ਹੈ। ਜਦੋਂ ਮਾਂ ਨੂੰ ਗਾਲ ਕੱਢਦੇ ਹੋ ਤੁਸੀਂ, ਜਦੋਂ ਮਾਂ ਨੂੰ ਕਹਿੰਦੇ ਕਿ ਮਤਲਬ ਇਹ ਮਾਂ ਨੇ ਗੱਦਾਰ ਪੁੱਤ ਜੰਮਿਆ, ਗੁਰਦਾਸ ਨੂੰ ਗੱਦਾਰ ਬਣਾ ਕੇ ਪੇਸ਼ ਕੀਤਾ, ਤੇ ਮੈਂ ਹੁਣ ਉਹਦੇ ਸਬੂਤ ਦਿੰਦੇ ਫਿਰਾਂ ਕਿ ਮੈਂ ਗੁਰਦਾਸ ਉਹ ਗੱਦਾਰ ਨਹੀਂ ਹੈ ਯਾਰ, ਮੈਂ ਤਾਂ Punjabi ਲਈ ਬਹੁਤ ਕੁਝ ਕੀਤਾ।
ਅੱਛਾ ਮਾਨ
ਮੈਂ ਕਿਵੇਂ ਕਹਿ ਸਕਦਾ ਮੈਂ ਬਹੁਤ ਕੁਝ ਕੀਤਾ? ਇਹ ਮੇਰੀ ਸੰਗਤ ਦੱਸਦੀ ਹੈ, ਮੇਰੇ ਲੋਕ ਦੱਸਦੇ ਆ, ਮੇਰੇ ਪਿਆਰ ਕਰਨ ਵਾਲੇ ਦੱਸਦੇ ਨੇ।
ਮਾਨ ਸਾਹਿਬ।
ਉਹਨਾਂ ਨੂੰ ਵੀ ਪਤਾ ਹੈ ਕਿ ਇਸ ਦੀ ਗਲਤੀ ਨਹੀਂ ਹੈ, ਪਰ ਮੁੱਦਾ ਬਣਾ ਲਿਆ।
ਮਾਨ ਸਾਹਿਬ ਪੂਰਾ।
ਮੇਰੀ ਗੱਲ ਸੁਣੋ, ਕਹਿੰਦੇ ਜਿਹਦੇ 'ਚ ਗੱਲ ਹੁੰਦੀ ਹੈ ਉਹਦੀ ਹੀ ਗੱਲ ਹੁੰਦੀ ਹੈ, ਹੈਨਾ? ਜਦੋਂ ਮੇਰੇ ਮੰਮਾ ਕਹਿੰਦੇ ਨੇ ਬੰਦਾ ਸਿਖਰਾਂ ਤੇ ਹੁੰਦਾ ਹੈ ਤੇ ਨਜ਼ਰਾਂ ਤਾਂ ਹੁੰਦੀਆਂ ਨੇ, ਕੁਝ ਚੰਗੀਆਂ ਕੁਝ ਮਾੜੀਆਂ ਹੁੰਦੀਆਂ ਨੇ, ਪਰ ਮੈਨੂੰ ਲੱਗਦਾ ਜਿਹਦੇ ਤੇ ਸਾਈਂ ਜੀ ਖੁਦ ਮਿਹਰਬਾਨ ਹੋਣ, ਉਹ ਗੱਦਾਰ ਵੀ ਨਹੀਂ ਹੋ ਸਕਦਾ ਤੇ ਮਾੜਾ ਵੀ ਨਹੀਂ ਹੋ ਸਕਦਾ।
ਹਾਂ।
ਅੱਛਾ, ਤੁਸੀਂ ਬਾਹਰਲੇ ਮੁਲਕ ਦੇ ਜਿਹੜੇ ਇਵੈਂਟ ਦੀ ਗੱਲ ਕੀਤੀ, ਉਹਨੂੰ ਆਪਾਂ ਸਾਈਡ ਤੇ ਕਰਦੇ ਹਾਂ, ਪਾਸਟ 'ਚ ਕੁਝ ਨਹੀਂ ਰੱਖਿਆ, ਬਟ ਮੈਂ ਗੱਲ ਕਰਨਾ ਚਾਹੁੰਦੀ ਹਾਂ ਅੱਖੀਆਂ ਉਡੀਕਦੀਆਂ। ਤੁਸੀਂ ਪੰਜ ਅਕਤੂਬਰ ਨੂੰ ਜਾ ਰਹੇ ਹੋ, ਰਾਈਟ?
ਹਾਂਜੀ।
ਇਹ ਇੱਕ ਟੂਰ ਦਾ ਨਾਮ ਘੱਟ ਤੇ ਜਜ਼ਬਾਤ ਜ਼ਿਆਦਾ ਲੱਗਦੇ ਨੇ ਅਮਰੀਕਾ ਵਾਲਿਆਂ ਦੇ।
ਐਕਚੁਅਲੀ ਜਜ਼ਬਾਤ ਹੀ ਹੈ, ਜਜ਼ਬਾਤਾਂ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਹੈ।
ਜੀ।
ਜਜ਼ਬਾਤ ਰਸ ਹੈ, ਨੌ ਰਸ ਹੈ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਰਸ ਇਹ ਜਿਹੜੇ ਤੁਹਾਡੇ ਅੰਦਰ ਦੀ ਫੀਲਿੰਗ ਹੈ, ਜਿਹੜੇ ਤੁਹਾਡੇ ਅੱਖਾਂ, ਅੱਖਾਂ ਦੇ ਵਿੱਚੋਂ ਹੰਝੂ ਵੀ ਆਉਂਦੇ ਆ, ਉਹ ਵੀ ਤਾਂ ਰਸ ਹੀ ਹੈ। ਜਦੋਂ ਤੁਸੀਂ ਮੁਸਕਰਾਉਂਦੇ ਹੋ, ਉਹ ਵੀ ਤਾਂ ਰਸ ਹੀ ਹੈ। ਜਦੋਂ ਤੁਸੀਂ ਜੋਸ਼ ਚ ਆਉਂਦੇ ਹੋ, ਉਹ ਵੀ ਤੁਹਾਨੂੰ ਰਸ। ਇਹ ਨਵਰਸ ਹੈ। ਤਾਂ ਗੀਤ ਵੀ ਮੇਰਾ ਖਿਆਲ ਹੈ ਮੇਰੇ ਨਵਰਸ ਹੈ, ਮੇਰੇ ਨਵਰਤਨ ਹੈ।